ਰਾਗ ਧਨਾਸਰੀ ਭਗਤ ਸ਼੍ਰੀ ਸੈਣ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੂਪ ਦੀਪ ਘ੍ਰਿਤ ਸਾਜ ਆਰਤੀ, ਬਾਰਨ ਜਾਓ ਕਮਲਾਪਤੀ। ਮੰਗਲਾ ਹਰ ਮੰਗਲਾ, ਨਿਤ ਮੰਗਲ ਰਾਜਾ ਰਾਮ ਰਾਏ ਕੋ। ਰਹਾਉ। ਉੱਤਮ ਦੇਰਾ ਨਿਰਮਲ ਬਾਤੀ, ਤੂੰ ਹੀ ਨਿਰੰਜਨ ਕਮਲਾ ਪਤੀ। ਰਾਮਾ ਭਗਤ ਰਾਮਾਨੰਦ ਜਾਣੇ, ਪੂਰਨ ਪਰਮਾਨੰਦ ਵਖਾਨੇ। ਮਦਨ ਮੂਰਤ ਭੈ ਤਾਰ ਗੋਬਿੰਦੇ, ਸੈਨ ਪਣੇ ਭਜ ਪਰਮਾਨੰਦੇ। ਮਦਨ ਮੂਰਤ ਭੈ ਤਾਰ ਗੋਬਿੰਦੇ, ਸੈਨ ਪਣੇ ਭਜ ਪਰਮਾਨੰਦੇ। ਇਹ ਸ਼ਬਦ ਸਤਿਗੁਰ ਸੈਣ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ। ਧੰਨ ਧੰਨ ਚਵਰ ਛਤਰ ਦੇ ਮਾਲਕ, ਦੁਨੀਆ ਦੇ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਰਾਗ ਧਨਾਸਰੀ ਦੇ ਵਿੱਚ ਅੰਗ 695 ਤੇ ਸੁਸ਼ੋਭਿਤ ਹੈ। ਸਤਿਗੁਰ ਸੈਣ ਜੀ ਉਸ ਪਰਮਾਤਮਾ ਦੇ ਅੱਗੇ ਆਰਤੀ ਕਰਦੇ ਹੈ, ਉਸ ਪਰਮਾਤਮਾ ਦੇ ਨਾਮ ਤੋਂ ਸਦਕੇ ਜਾਣ ਲਈ, ਕੁਰਬਾਨ ਜਾਣ ਲਈ, ਬਲਿਹਾਰੇ ਜਾਣ ਲਈ ਇਹ ਸ਼ਬਦ ਉਚਾਰ ਰਹੇ। ਜੋ ਵੀ ਦੁਨੀਆ ਤੇ ਚੀਜ਼ ਮਿਲਦੀ ਹੈ, ਇਹ ਉਸ ਦੀ ਕਿਰਪਾ ਨਾਲ ਮਿਲਦੀ ਹੈ। ਜੋ ਵੀ ਅਸੀਂ ਪ੍ਰਾਪਤ ਕਰਦੇ ਹਾਂ, ਉਸ ਦੀ ਨਜ਼ਰ ਸਵੱਲੀ ਕਿਰਪਾ ਦੇ ਨਾਲ ਪ੍ਰਾਪਤ ਕਰਦੇ ਹਾਂ। ਪਰ ਦੁਨੀਆ ਤੇ ਪਰਮਾਤਮਾ ਦੇ ਨਾਮ ਲੇਵਾ ਰੂਹਾਂ ਤੋਂ ਬਿਨਾਂ ਸਭ ਇਹੋ ਹੀ ਚਤਰਾਈਆਂ ਦੱਸਦੇ ਹੈ ਕਿ ਮੇਰੀ ਅਕਲ ਬਹੁਤ ਵੱਡੀ ਹੈ, ਮੇਰੀ ਚਤਰਾਈ ਕਰਕੇ ਹੋ ਰਿਹਾ। ਇਹ ਨਹੀਂ ਪਤਾ ਕਿ ਤੇਰੀ ਚਤਰਾਈ ਤੈਨੂੰ ਜਨਮ ਦੇਣ ਵਾਲਾ ਜਿਹੜਾ ਪਰਮਾਤਮਾ ਹੈ, ਉਹਦੇ ਤੋਂ ਵੱਡੀ ਹੋ ਗਈ। ਸੋ ਇੱਥੇ ਸਤਿਗੁਰ ਸੈਣ ਜੀ ਪਰਮਾਤਮਾ ਦੇ ਚਰਨਾਂ 'ਚ ਬੇਨਤੀ ਕਰਦੇ ਹੈ, ਅਰਦਾਸ ਕਰਦੇ ਹੈ। ਧੂਪ ਦੀਪ ਕ੍ਰਿਤ ਸਾਜ ਆਰਤੀ। ਕਹਿੰਦੇ ਧੂਪ ਲੈ ਕੇ, ਦੀਵਾ ਲੈ ਕੇ, ਘਿਓ ਲੈ ਕੇ, ਇਹ ਮੈਂ ਸਾਰੀ ਸਮੱਗਰੀ ਤੇਰੀ ਸੇਵਾ ਲਈ ਇਕੱਠੀ ਕਰ ਲਈ ਕਿ ਮੈਂ ਆਰਤੀ ਕਰਨੀ ਹੈ, ਅਰਦਾਸ ਕਰਨੀ ਹੈ, ਬੇਨਤੀ ਕਰਨੀ ਹੈ, ਜੋਦੜੀ ਕਰਨੀ ਹੈ। ਬਾਰਨੇ ਜਾਓ ਕਮਲਾਪਤੀ, ਤੇਰੇ ਤੋਂ ਮੈਂ ਕੁਰਬਾਨ ਹੋਣ ਲਈ ਇਹ ਸਮੱਗਰੀ ਇਕੱਠੀ ਕੀਤੀ ਹੈ, ਪਰ ਇਹ ਸਮੱਗਰੀ ਵੀ ਤੇਰੀ ਹੈ। ਤੇਰੇ ਨਾਮ ਤੋਂ ਸਦਕੇ ਜਾਣ ਲਈ ਇਹ ਸਾਰੀ ਪੂਜਾ ਦੀ ਸਮੱਗਰੀ ਇਕੱਠੀ ਹੋਈ ਹੈ, ਕਿਉਂਕਿ ਮੈਂ ਤੇਰੇ ਤੋਂ ਸਦਕੇ ਜਾਵਾਂ, ਤੈਨੂੰ ਯਾਦ ਕਰਨ ਲਈ ਇਹ ਸਾਰਾ ਕੁਝ ਹੋਇਆ ਹੈ। ਮੰਗਲਾ ਹਰ ਮੰਗਲਾ, ਕਹਿੰਦੇ ਹਮੇਸ਼ਾ ਹੀ ਉਸ ਪਰਮਾਤਮਾ ਸਦਾ ਹੀ ਖੇੜਾ, ਆਨੰਦ ਬਣਿਆ ਰਹਿੰਦਾ ਹੈ ਜਿਹੜਾ ਪਰਮਾਤਮਾ ਦੇ ਨਾਮ ਦੇ ਨਾਲ ਜੁੜਿਆ ਰਹਿੰਦਾ ਹੈ। ਹਮੇਸ਼ਾ ਹੀ ਉਹ ਖੁਸ਼ ਰਹਿੰਦਾ ਹੈ, ਖੇੜੇ 'ਚ ਰਹਿੰਦਾ ਹੈ ਜਿੱਥੇ ਤੇਰਾ ਨਾਮ ਲਿਆ ਜਾਂਦਾ ਹੈ। ਨਿਤ ਮੰਗਲ ਰਾਜਾ ਰਾਮ ਰਾਏ ਕੋ, ਜਿੱਥੇ ਤੇਰੇ ਨਾਮ ਦਾ ਆਰਤੀ ਹੋ ਰਹੀ ਹੈ, ਤੇਰੇ ਨਾਮ ਨੂੰ ਲੋਕ ਯਾਦ ਕਰ ਰਹੇ ਹੈ। ਦੁਨੀਆ ਦਾ ਤੂੰ ਬਾਦਸ਼ਾਹ ਹੈ, ਦੁਨੀਆ ਦਾ ਪਾਤਸ਼ਾਹ ਹੈ, ਰੋਮ ਰੋਮ ਦੇ ਵਿੱਚ ਸਮਾਉਣ ਵਾਲਾ ਰਾਮ ਹੈ, ਸੱਚਾ ਨਾਮ ਹੈ ਤੇਰਾ, ਉਹ ਰਾਮ ਜਿਹੜਾ ਕਣ ਕਣ ਦੇ ਵਿੱਚ ਸਮਾਇਆ ਹੋਇਆ। ਇਸ ਕਰਕੇ ਤੇਰੇ ਨਾਮ ਦਾ ਹਮੇਸ਼ਾ ਹੀ ਮੰਗਲ ਬਣਿਆ ਰਹਿੰਦਾ ਹੈ, ਖੁਸ਼ੀਆਂ ਖੇੜੇ ਬਣੇ ਰਹਿੰਦੇ, ਜਿੱਥੇ ਵੀ ਤੇਰਾ ਨਾਮ ਲਿਆ ਜਾਂਦਾ ਉਸ ਜਗ੍ਹਾ ਤੇ, ਉਸ ਰੂਹ ਦੇ ਵਿੱਚ, ਉਸ ਪਰਮਾਤਮਾ ਵੱਲੋਂ ਉਸ ਤਨ ਦਿੱਤੇ ਹੋਏ ਦੇ ਵਿੱਚ ਖੁਸ਼ੀ ਬਣੀ ਰਹਿੰਦੀ ਹੈ ਜਿੱਥੇ ਤੇਰੇ ਨਾਮ ਦਾ ਸਿਮਰਨ ਹੋ ਰਿਹਾ ਹੈ। ਉੱਤਮ ਅੰਧੇਰਾ ਨਿਰਮਲ ਬਾਤੀ, ਤੂੰ ਹੀ ਨਿਰੰਜਨ ਕਮਲਾ ਪਾਤੀ। ਇਹ ਜਿਹੜਾ ਦੀਵਾ ਹੈ ਇਹ ਵੀ ਕਹਿੰਦੇ ਉੱਤਮ ਹੈ। ਇਸ ਦੇ ਵਿੱਚ ਬੱਤੀ ਵੀ ਜਿਹੜੀ ਹੈ ਉਹ ਬੜੀ ਪਵਿੱਤਰ ਹੈ, ਕਿਉਂਕਿ ਤੇਰਾ ਨਾਮ ਦਾ ਦੀਵਾ ਹੈ। ਨਾਮ ਤੇਰੋ ਦੀਵਾ, ਨਾਮ ਤੇਰੋ ਬੱਤੀ, ਨਾਮ ਤੇਰੋ ਤੇਲ ਲੈ ਮਹਿ ਪਸਾਰੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਇਹ ਗੱਲ ਕਰਦੇ। ਤੂੰ ਹੀ ਨਿਰੰਜਨ ਕਮਲਾ ਪਾਤੀ, ਤੂੰ ਹੀ ਉਹ ਪਰਮਾਤਮਾ ਹੈ, ਉਹੀ ਨਿਰੰਜਨ ਹੈ ਜਿਸ ਤੇ ਕਦੀ ਕਾਲਖੀ ਨਹੀਂ ਕੋਈ ਲੱਗੀ, ਜਿਸ ਤੇ ਕੋਈ ਦਾਗ ਹੀ ਨਹੀਂ ਦੁਨੀਆ ਦਾ, ਧੱਬਾ ਹੀ ਨਹੀਂ ਹੈ। ਤੂੰ ਆਪ ਇਸ ਮਾਇਆ ਦਾ ਆਪ ਪਤੀ ਹੈ। ਇਹ ਤਿੰਨ ਗੁਣੀ ਮਾਇਆ ਜਿਹੜੀ ਹੈ, ਰਜੋ ਸਤੋ ਤਮੋ, ਇਸ ਦਾ ਤੂੰ ਮਾਲਕ ਹੈ, ਕਿਉਂਕਿ ਤਿੰਨਾਂ ਗੁਣਾਂ ਦੇ ਉੱਪਰ ਜਾ ਕੇ ਅਸੀਂ ਮੋਖ ਦਵਾਰ ਨੂੰ ਪ੍ਰਾਪਤ ਕਰਨਾ। ਰਜੋ ਸਤੋ ਤਮੋ ਗੁਣਾਂ ਦੇ ਵਿੱਚ ਸਾਰੀ ਦੁਨੀਆ ਮਸਤ ਹੋਈ ਹੈ, ਪਰ ਭਗਤੀ ਲਹਿਰ ਨੇ ਇਹਨਾਂ ਤੋਂ ਉੱਪਰ ਉੱਠ ਕੇ ਇਸ ਮਾਇਆ ਨੂੰ ਛੱਡਣ ਦੇ ਲਈ ਇਹ ਜਿਹੜਾ ਸਾਰਾ ਪ੍ਰੇਮਾ ਭਗਤੀ ਦਾ ਸੰਕਲਪ ਦਿੱਤਾ, ਇਹ ਸਭ ਤੋਂ ਉੱਪਰ ਹੈ। ਸੋ ਜੋ ਵੀ ਪਰਮਾਤਮਾ ਦਾ ਨਾਮ ਲੈਂਦਾ, ਉਸ ਦੇ ਨਾਮ ਦੇ ਵਿੱਚ ਹੈ, ਉਹ ਤਾਂ ਇਹੋ ਹੀ ਕਹਿੰਦੇ, ਤੇਰੋ ਕੀਆ ਤੁਝੇ ਕਿਆ ਅਰਪਿਓ ਨਾਮ ਤੇਰਾ, ਤੂੰ ਹੀ ਤੂੰ ਹੈ ਚਵਰ ਟਲਾਰੇ। ਸਭ ਕੁਛ ਤੇਰਾ ਹੀ ਹੈ, ਤੇਰਾ ਹੀ ਦੀਵਾ ਹੈ, ਤੇਰੀ ਬੱਤੀ ਹੈ, ਤੇਰਾ ਹੀ ਘਿਓ ਹੈ, ਤੇਰਾ ਹੀ ਧੂਪ ਹੈ, ਤੇਰੇ ਨਾਮ ਦਾ ਹੀ ਸਾਰਾ ਕੁਛ ਹੈ। ਜਿੱਥੇ ਤੇਰੇ ਨਾਮ ਦਾ ਸਿਮਰਨ ਹੋ ਰਿਹਾ, ਉੱਥੇ ਹਮੇਸ਼ਾ ਹੀ ਖੁਸ਼ੀਆਂ ਖੇੜੇ। ਰਾਮਾ ਭਗਤ ਰਾਮਾਨੰਦ ਜਾਣੇ, ਪੂਰਨ ਪਰਮਾਨੰਦ ਬਖਾਨੇ। ਜਿਹੜੀ ਰਾਮ ਦੀ ਭਗਤੀ ਕਰਨ ਵਾਲੇ ਹੈ, ਉਹ ਰਾਮ ਜਿਹੜਾ ਕਣ ਕਣ ਦੇ ਵਿੱਚ ਸਮਾਇਆ ਹੈ, ਉਹ ਰਾਮ ਜਿਹੜਾ ਮਾਇਆ ਤੋਂ ਨਿਰਲੇਪ ਹੈ, ਉਹ ਰਾਮ ਜਿਹੜੀ ਤਿੰਨ ਗੁਣੀ ਮਾਇਆ ਤੋਂ ਦੂਰ ਹੈ, ਉਹ ਰਾਮ ਜਿਹੜਾ ਕਰਮਾਂ ਅਕਰਮਾਂ ਦੇ ਵਿੱਚ ਨਹੀਂ ਪੈਂਦਾ, ਉਹ ਰਾਮ ਜਿਹੜਾ ਦੁਨੀਆ ਦੇ ਸਾਰਿਆਂ ਦੇ ਕਰਮਾਂ ਦੇ ਲੇਖੇ ਦੇਖ ਰਿਹਾ, ਉਸ ਰਾਮ ਦੀ ਭਗਤੀ ਦੇ ਵਿੱਚ ਜਿਹੜੇ ਹੈ, ਉਸ ਦੇ ਨਾਮ ਲੇਵਾ ਜਿਹੜੇ ਹੈ, ਰਾਮਾਨੰਦ ਜਾਣੇ, ਉਹ ਰਾਮ ਦਾ ਨਾਮ ਲੈਣ ਵਾਲੇ ਹਮੇਸ਼ਾ ਆਨੰਦ ਦੇ ਵਿੱਚ, ਰਾਮ ਆਨੰਦ, ਉਸ ਖੁਸ਼ੀ ਨੂੰ, ਉਸ ਖੇੜੇ ਨੂੰ, ਉਸ ਨਿਰਮਲਤਾ ਨੂੰ, ਉਸ ਪਵਿੱਤਰਤਾ ਨੂੰ ਉਹ ਜਾਣਦੇ ਹੈ ਜਿਹੜੇ ਰਾਮ ਦੀ ਭਗਤੀ ਦੇ ਵਿੱਚ ਹੈ, ਜਿਹੜੇ ਪਰਮਾਤਮਾ ਦੇ ਸਿਮਰਨ ਦੇ ਵਿੱਚ ਹੈ, ਜਿਹੜੇ ਉਸ ਦੇ ਨਾਮ ਦੇ ਵਿੱਚ ਜੁੜੇ ਹੋਏ ਹੈ।
ਪੂਰਨ ਪਰਮਾਨੰਦ ਵਖਾਣੇ। ਜਿਹੜੇ ਰਾਮ ਦੀ ਭਗਤੀ ਕਰਦੇ ਹੈ, ਉਹਨਾਂ ਨੂੰ ਇਹੋ ਰਾਮ ਜਿਹੜਾ ਦੁਨੀਆ ਦਾ ਪੂਰਨ ਪਰਮਾਨੰਦ ਹੈ, ਜਿਹੜਾ ਸਭ ਤੋਂ ਪਹਿਲਾ ਆਨੰਦ, ਜਿਹਨੂੰ ਪਰਮ ਆਤਮਾ ਕਹਿੰਦੇ ਹੈ, ਜਿਹਨੂੰ ਪਰਮਾਤਮਾ ਕਹਿੰਦੇ ਹੈ, ਉਹ ਉਹਨਾਂ ਨੂੰ ਦਿਖਾਈ ਦਿੰਦਾ। ਉਹੀ ਬਿਆਨ ਕਰਦਾ, ਉਹੀ ਬਖਿਆਨ ਕਰਦਾ, ਉਹੀ ਸਾਰਾ ਕੁਛ ਹੈ। ਉਹ ਪੂਰਨ ਦਾ ਪੂਰਨ ਉਹਨਾਂ ਲੋਕਾਂ ਨੂੰ ਦਿਸਦਾ ਜਿਹੜੇ ਉਹਦੀ ਭਗਤੀ ਦੇ ਵਿੱਚ ਰਹਿੰਦੇ ਹੈ। ਕਿਉਂਕਿ ਇਹ ਆਰਤੀ ਜਿਹੜੀ ਹੈ ਉਸ ਦੇ ਨਾਮ ਦੇ ਉਹਦੇ ਚਰਨਾਂ ਦੇ ਵਿੱਚ ਬੇਨਤੀ ਅਰਦਾਸ ਅਰਜ਼ੋਈ ਲਈ ਆਰਤੀ ਹੁੰਦੀ ਹੈ। ਜਿਵੇਂ ਕਿ ਹਰ ਇੱਕ ਨੇ ਆਪਣੇ ਆਪਣੇ ਮਾਲਕ ਦੇ ਅੱਗੇ ਅਰਦਾਸ ਕਰਨੀ ਹੈ, ਪਰ ਸਭ ਦਾ ਮਾਲਕ ਇੱਕ ਹੈ। ਜੇ ਅਸੀਂ ਕਹੀਏ ਸਾਡਾ ਕੋਈ ਮਾਲਕ ਹੋਰ ਹੈ, ਜਿੰਨੀ ਵੀ ਜੂਨਾਂ ਹਨ ਸਭ ਦਾ ਮਾਲਕ ਉਹੀ ਹੈ। ਚਾਰੇ ਖਾਣੀਆਂ ਦਾ ਮਾਲਕ ਉਹੀ ਹੈ। 10 8 8 60 ਚਾਰੇ ਖਾਣੀ, ਇਹ ਬਰਤਨ ਹੈ ਸਗਲ ਸੰਸਾਰੇ, ਸਾਰੇ ਸੰਸਾਰ ਵਿੱਚ ਬੀਤ ਰਿਹਾ ਹੈ। ਉਸ ਦੇ ਪਰਮਾਤਮਾ ਦੇ ਨਾਮ ਦਾ ਜੇਕਰ ਕਿਸੇ ਨੇ ਬੀਜ ਬੀਜਿਆ ਤੇ ਉਹੋ ਹੀ ਵੱਡਾ ਹੋਣਾ ਤੇ ਉਸਨੇ ਹੀ ਉਸ ਦੇ ਦਰਸ਼ਨ ਪਾਉਣੇ ਆ। ਇਸ ਕਰਕੇ ਉਸ ਦੇ ਨਾਮ ਦੇ ਨਾਲ ਸਾਨੂੰ ਸਿਮਰਨ ਜਿਹੜਾ ਹੈ ਜੁੜ ਜਾਣਾ ਚਾਹੀਦਾ, ਵਿਅਰਥ ਨਾ ਕਿਤੇ ਜੀਵਨ ਚੱਲ ਜਾਵੇ। ਕਿਉਂਕਿ ਇਹ ਜਿਹੜੀ ਸਾਡੀ ਅਵਸਥਾ ਹੈ ਇਹ ਤਾਂ ਦਿਨ ਬ ਦਿਨ ਘਟਦੀ ਜਾ ਰਹੀ ਹੈ, ਕਿਉਂਕਿ ਸਾਡਾ ਜਿਹੜਾ ਪਲ ਪਲ ਜਿਹੜਾ ਹੈ ਉਹ ਬੀਤਦਾ ਜਾ ਰਿਹਾ ਹੈ। ਸਵਾਸਾਂ ਦੀ ਪੂੰਜੀ ਜਿਹੜੀ ਅਮੋਲਕ ਪੂੰਜੀ ਹੈ ਸਾਡੇ ਕੋਲ, ਇਹ ਘਟਦੀ ਜਾ ਰਹੀ ਹੈ। ਦੁਨੀਆ ਦੇ ਰਸਾਂ ਕਸਾਂ ਦੇ ਵਿੱਚ ਅਸੀਂ ਇਸ ਸਵਾਸਾਂ ਦੀ ਪੂੰਜੀ ਨੂੰ ਨਾ ਬਿਤਾ ਦਈਏ, ਫਿਰ ਅਸੀਂ ਪੂਰਨ ਪਰਮਾਨੰਦ ਦੇ ਦਰਸ਼ਨ ਨਹੀਂ ਕਰ ਸਕਦੇ। ਕਿਉਂਕਿ ਇਹ ਜਨਮ ਜਿਹੜਾ ਅਮੋਲਕ ਜਨਮ ਹੈ, ਇਹਦੇ ਵਿੱਚ ਹੀ ਸਾਨੂੰ ਦਰਸ਼ਨ ਹੋਣੇ ਹੈ ਤੇ ਜੀਂਦੇ ਜੀ ਹੋਣੇ ਹੈ। ਜੇਕਰ ਕਹੀਏ ਅਸੀਂ ਮਰਨ ਤੋਂ ਬਾਅਦ ਹੋ ਜਾਣਗੇ ਤਾਂ ਉਹ ਤਾਂ ਬੇਣੀ ਜੀ ਕਹਿ ਰਹੇ ਹੈ ਕਿ ਥਾਕਾ ਤੇਜ ਉਡਿਆ ਮਨ ਪੰਖੀ, ਘਰ ਅੰਗਣ ਨ ਸਕਾਈ, ਬੇਣੀ ਕਹੇ ਸੁਨੋ ਰੇ ਸੰਤੋ, ਮਰਨ ਮੁਕਤ ਕਿਨ ਪਾਈ। ਮਰਨ ਤੋਂ ਬਾਅਦ ਤਾਂ ਕਿਸੇ ਨੂੰ ਮੁਕਤੀ ਮਿਲਦੀ ਨਹੀਂ। ਸੋ ਇਸ ਤਨ ਦੇ ਹੁੰਦਿਆਂ ਹੋਇਆਂ ਇਸ ਤਨ ਦਾ ਤਿਆਗ ਕਰਨਾ ਹੈ, ਇੱਛਾਵਾਂ ਦਾ ਤਿਆਗ ਕਰਨਾ ਹੈ। ਇਸ ਤਨ ਨੂੰ ਇਹੋ ਜਿਹਾ ਤਿਆਗਣਾ ਹੈ ਕਿ ਇਹਦੇ ਨਾਲ ਪਿਆਰ ਹੀ ਨਾ ਸਾਨੂੰ ਰਹੇ। ਜੇਕਰ ਅਸੀਂ ਇਸ ਤਨ ਨੂੰ ਤਿਆਗਾਂਗੇ ਤਾਂ ਦੁਨੀਆ ਦੀਆਂ ਬਾਕੀ ਪਦਾਰਥ ਜਿਹੜੇ ਸਾਨੂੰ ਕਿਸੇ ਕੰਮ ਦੇ ਵੀ ਨਹੀਂ ਲੱਗਦੇ, ਸਾਨੂੰ ਰਿਸ਼ਤੇ ਨਾਤੇ ਵੀ ਕਿਸੇ ਕੰਮ ਦੇ ਨਹੀਂ ਲੱਗਦੇ, ਕਿਉਂਕਿ ਅਸੀਂ ਫਿਰ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ ਦੇ ਵਿੱਚ ਆ ਜਾਂਦੇ ਹਾਂ ਕਿ ਜਿੰਨਾ ਵੀ ਉਸ ਦਾ ਨਾਮ ਲੈਣ ਵਾਲਾ ਹੈ ਉਹੀ ਸੱਚਾ ਹੈ, ਬਾਕੀ ਸਭ ਝੂਠੇ ਹੈ। ਮਦਨ ਮੂਰਤ ਪੈਤਾਰ ਗੋਵਿੰਦੇ, ਇਹ ਸੋਹਣੇ ਪਰਮਾਤਮਾ ਦੀ ਮੂਰਤ ਪੈਤਾਰ ਗੋਵਿੰਦੇ, ਤੂੰ ਹੀ ਸਭ ਦਾ ਡਰ ਚੱਕਣ ਵਾਲਾ ਹੈ, ਸਭ ਦਾ ਤਾਰਨ ਵਾਲਾ ਵੀ ਤੂੰ ਹੈ, ਸਭ ਨੂੰ ਰੱਖਣ ਵਾਲਾ ਤੂੰ ਹੈ, ਤੂੰ ਹੀ ਨਿਰਵੈਰ ਹੈ, ਤੂੰ ਹੀ ਮਾਲਕ ਹੈ ਸਭ ਦਾ। ਤੇਰੇ ਭਜਨ ਤੋਂ ਬਿਨਾਂ ਨਾਮ ਵੀ ਕਿਸ ਦਾ ਲਿਆ ਜਾਵੇ, ਜਦ ਮਾਲਕ ਹੀ ਤੂੰ ਹੈ। ਜਹਾਂ ਜਹਾਂ ਜਾਓ ਤਹਾਂ ਤੇਰੀ ਸੇਵਾ, ਤੁਮ ਸੇ ਉਠਾ ਕਰ ਔਰ ਨਾ ਦੇਵਾ। ਤੁਹਾਡੇ ਤੋਂ ਬਿਨਾਂ ਤਾਂ ਕੋਈ ਹੈ ਹੀ ਨਹੀਂ ਦੁਨੀਆ ਤੇ। ਸਾਰੀ ਦੁਨੀਆ ਦੇ ਮਾਲਕ ਤੁਸੀਂ ਹੋ। ਜਿੱਥੇ ਮਰਜ਼ੀ ਚੱਲ ਜਾਈਏ, ਕਣ ਕਣ ਦੇ ਵਿੱਚ ਤੁਸੀਂ ਹੋ, ਡਾਲ ਡਾਲ ਦੇ ਵਿੱਚ ਤੁਸੀਂ ਹੋ, ਪਾਤ ਪਾਤ ਦੇ ਵਿੱਚ ਤੁਸੀਂ ਹੋ। ਸੋ ਮਦਨ ਮੂਰਤ ਪੈ ਤਾਰ ਗੋਵਿੰਦੇ, ਸੈਨ ਭਣੇ ਭਜ ਪਰਮਾਨੰਦੇ। ਸੋ ਸਤਿਗੁਰ ਸੈਣ ਜੀ ਕਹਿ ਰਹੇ ਹੈ ਕਿ ਉਸ ਪਰਮਾਤਮਾ ਜਿਹੜਾ ਪਰਮ ਆਨੰਦ ਹੈ, ਉਸ ਦਾ ਭਜਨ ਕਰੋ, ਉਸ ਦਾ ਸਿਮਰਨ ਕਰੋ, ਉਸ ਨੂੰ ਧਿਆਵੋ, ਪਲ ਪਲ ਜਿਹੜਾ ਉਹਦੇ ਨਾਮ ਦੇ ਵਿੱਚ ਜੁੜ ਜਾਈਏ, ਕਿਉਂਕਿ ਇਹ ਜਿਹੜਾ ਸਾਨੂੰ ਜੀਵਨ ਮਿਲਿਆ ਇਹ ਪਰਮਾਤਮਾ ਦਾ ਸਿਮਰਨ ਕਰਨ ਲਈ ਮਿਲਿਆ, ਨਾ ਕਿ ਅਸੀਂ ਹੋਰ ਕੰਮਾਂ ਦੇ ਵਿੱਚ ਫਸ ਜਾਈਏ। ਇਹ ਸਾਰੇ ਕੰਮ ਜਿਹੜੇ ਹੈ ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ, ਜੋ ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿ ਰਹੇ ਹੈ। ਇਸੇ ਤਰੀਕੇ ਨਾਲ ਉਹ ਕਹਿ ਰਹੇ, ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ, ਤਹਿ ਨਰ ਦੋਜਕ ਜਾਏਂਗੇ ਸਤ ਪਾਖੇ ਰਵਿਦਾਸ। ਸੋ ਜੇਕਰ ਦੁਨੀਆ ਦੇ ਉੱਤੇ ਸਾਨੂੰ ਇਹ ਜਨਮ ਮਿਲਿਆ, ਹੀਰੇ ਜੈਸਾ ਜਨਮ ਜਿਹੜਾ ਹੈ, ਇਹਨੂੰ ਕੌਡੀਆਂ ਦੇ ਬਦਲੇ ਨਾ ਗਵਾ ਲਈਏ। ਸੋ ਸਤਿਗੁਰ ਸੈਣ ਜੀ ਉਸ ਪਰਮਾਤਮਾ ਦੇ ਨਾਮ ਨੂੰ ਜਿਹੜਾ ਪਹਿਲ ਦਿੰਦੇ ਹੋਏ ਇਹ ਆਰਤੀ ਕਹਿੰਦੇ ਤੇਰੇ ਉੱਤੋਂ ਅਸੀਂ ਕੁਰਬਾਨ ਹੋਣ ਲਈ ਕਰ ਰਹੇ ਹਾਂ, ਤਾਂ ਕਿ ਇਹ ਜੀਵਨ ਜਿਹੜਾ ਤੇਰੇ ਉੱਤੋਂ ਕੁਰਬਾਨ ਕਰ ਦਈਏ ਅਤੇ ਇਸ ਤਨ ਦੇ ਨਾਲ ਸਾਡਾ ਕੋਈ ਪਿਆਰ ਨਾ ਰਹੇ। ਇਹੋ ਜਿਹੀ ਆਰਤੀ ਜਿਹੜੀ ਹੈ ਸਾਰੇ ਹੀ ਗੁਰੂਆਂ ਨੇ, ਸਾਰੇ ਹੀ ਭਗਤਾਂ ਨੇ ਇਹੋ ਜਿਹੀ ਆਰਤੀ ਹੀ ਕੀਤੀ ਹੈ ਕਿ ਤੇਰੇ ਨਾਮ ਦੀ ਆਰਤੀ ਹੈ। ਜਿਹੜਾ ਦੁਨੀਆ ਦਾ ਪੂਜਾ ਦੀ ਸਮੱਗਰੀ ਹੈ, ਇਹ ਤਾਂ ਲੋਕ ਦਿਖਾਵਾ ਹੈ। ਧੂਪ ਦੀਪ ਨੈਵੇਦੇ ਵਾਸਾ, ਕੈਸੇ ਪੂਜ ਕਰੇ ਤੇਰੀ ਦਾਸਾ, ਤਨ ਮਨ ਅਰਪੋ ਪੂਜ ਚਰਾਵੋ, ਗੁਰ ਪ੍ਰਸਾਦ ਨਿਰੰਜਨ ਪਾਵੋ। ਸੋ ਜੇਕਰ ਅਸੀਂ ਉਸ ਪਰਮਾਤਮਾ ਦੀ ਆਰਤੀ ਕਰਨੀ ਹੈ ਤੇ ਤਨ ਤੇ ਮਨ ਸਾਨੂੰ ਵਾਰਨਾ ਪੈਣਾ ਉਸ ਪਰਮਾਤਮਾ ਤੋਂ, ਜਿਹੜਾ ਕਿ ਇਸ ਮਾਇਆ ਦਾ ਪਤੀ ਹੈ। ਇਸੇ ਕਰਕੇ ਭਗਤ ਸੈਣ ਜੀ, ਸਤਿਗੁਰ ਸੈਣ ਜੀ ਕਹਿ ਰਹੇ ਹੈ, ਵਾਰਨੇ ਜਾਓ ਕਮਲਾ ਪਤੀ। ਇਸ ਦੁਨੀਆ ਦਾ ਜਿਹੜਾ ਜਿੱਥੋਂ ਇਹ ਧੂਪ ਅਸੀਂ ਕਹਿੰਦੇ ਪ੍ਰਾਪਤ ਕੀਤਾ, ਦੀਪ ਪ੍ਰਾਪਤ ਕੀਤਾ, ਘਿਓ ਮਿਲਿਆ, ਇਹਦਾ ਮਾਲਕ ਜਿਹੜਾ ਉਹ ਪਰਮਾਤਮਾ ਖੁਦ ਹੈ, ਕਿਉਂਕਿ ਸੰਸਾਰ ਰਚਿਆ ਹੀ ਉਸਨੇ ਹੈ, ਉਸ ਦੀ ਬਾਜੀ ਹੈ ਇਹ ਸਾਰੀ। ਉਸ ਬਾਜੀਗਰ ਦੇ ਨਾਲ ਪ੍ਰੇਮ ਲਾਉਣਾ, ਉਸ ਪ੍ਰੇਮ ਦੇ ਨਾਲ ਅਸੀਂ ਉਸ ਪਰਮਾਤਮਾ ਦੇ ਨਾਲ ਪ੍ਰੇਮ ਪਾ ਕੇ ਇਹ ਸਾਰੀ ਜਿਹੜੀ ਕਾਇਨਾਤ ਹੈ ਇਹ ਸਾਰੀ ਤੁਹਾਡੀ ਹੋ ਜਾਣੀ ਹੈ, ਉਸ ਬੰਦੇ ਦੀ ਹੋ ਜਾਂਦੀ ਹੈ, ਉਸ ਰੂਹ ਦੀ ਹੋ ਜਾਂਦੀ ਹੈ। ਉਸ ਸੰਤ ਉਹ ਕਹਾਉਂਦਾ ਜਿਹੜਾ ਇਸ ਦਾ ਮਾਲਕ ਬਣਦਾ, ਕਿਉਂਕਿ ਉਸਨੇ ਆਪਣੇ ਮਨ ਨੂੰ ਜਿੱਤ ਲਿਆ ਹੁੰਦਾ। ਜਿਹੜੇ ਜੱਗ ਨੂੰ ਜਿੱਤਦੇ ਹੈ ਉਹ ਜ਼ਬਰ ਕਰਦੇ ਹੈ, ਜਿਹੜੇ ਸੰਤੋਖ ਦੇ ਵਿੱਚ ਰਹਿੰਦੇ ਹੈ, ਸੱਚ ਤੇ ਚੱਲਦੇ ਹੈ, ਉਹ ਪਰਮਾਤਮਾ ਨੂੰ ਜਿੱਤਦੇ ਹੈ, ਉਹ ਮਨ ਨੂੰ ਜਿੱਤਦੇ ਹੈ। ਜਿਹੜੇ ਜ਼ਬਰ ਕਰਦੇ ਹੈ, ਜੱਗ ਨੂੰ ਜਿੱਤਦੇ, ਉਹ ਮਨ ਤੋਂ ਹਾਰ ਜਾਂਦੇ ਹੈ। ਜਿਹੜੇ ਮਨ ਨੂੰ ਜਿੱਤਦੇ ਉਹ ਦੁਨੀਆ ਨੂੰ ਫਤਿਹ ਕਰ ਲੈਂਦੇ ਹੈ। ਸੋ ਇਹ ਜਿਹੜੀ ਉਹ ਪਰਮਾਤਮਾ ਦੇ ਨਾਮ ਦੇ ਉੱਤੇ ਆਪਣੇ ਆਪ ਨੂੰ ਕੁਰਬਾਨ ਕਰਨ ਲਈ ਭਗਤ ਸਤਿਗੁਰ ਸੈਣ ਜੀ ਇਹ ਆਰਤੀ ਉਚਾਰ ਰਹੇ ਹੈ। ਸੋ ਇਸ ਆਰਤੀ ਤੋਂ ਸਾਨੂੰ ਸਿੱਖਿਆ ਲੈਂਦੇ ਹੋਏ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਜੀਵਨ ਦੇ ਵਿੱਚ ਇਸ ਨੂੰ ਢਾਲਣਾ ਚਾਹੀਦਾ ਕਿ ਉਸ ਦਾ ਨਾਮ ਹੀ ਸਭ ਤੋਂ ਵੱਡਾ ਹੈ, ਉਸ ਦੇ ਨਾਮ ਤੋਂ ਬਿਨਾਂ ਕੁਝ ਵੀ ਨਹੀਂ ਹੈ। ਸੋ ਬੇਨਤੀ ਕਰੀਏ, ਅਰਦਾਸ ਕਰੀਏ, ਅਰਜ਼ੋਈ ਕਰੀਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਬਾਣੀ ਉਚਾਰਨ ਦਾ, ਸ਼ੁੱਧ ਬਾਣੀ ਪੜ੍ਹਨ ਦਾ ਪਰਮਾਤਮਾ ਬਲ ਬਖਸ਼ੇ ਅਤੇ ਇੰਨੀ ਕੁ ਉੱਚੀ ਬੁੱਧੀ ਕਰ ਦੇਵੇ ਤੇ ਮਨ ਜਿਹੜਾ ਜ਼ੀਰੋ ਤੇ ਲੈ ਜਾਵੇ, ਨੀਵਾਂ ਕਰ ਦੇਵੇ, ਤਾਂ ਕਿ ਉਹਦੇ ਚਰਨਾਂ ਦੇ ਵਿੱਚ ਇਹ ਰੂਹ ਜਿਹੜੀ ਹੈ ਜੀਂਦੇ ਜੀ ਜੁੜ ਜਾਵੇ, ਜਿਸ ਦਾ ਮੇਨ ਮਕਸਦ ਹੀ ਦੁਨੀਆ ਤੇ ਆਉਣ ਦਾ ਇੱਕੋ ਹੀ ਹੈ ਕਿ ਉਸ ਪਰਮਾਤਮਾ ਨਾਲ ਮੇਲ ਹੋ ਜਾਵੇ। ਤਾਂਹੀਓ ਤਾਂ ਉਹਨਾਂ ਨੇ ਕਿਹਾ ਸੀ ਕਿ ਸਿਰਫ ਇੰਨਾ ਕੁ ਫਰਕ ਹੈ ਕਿ ਇਹ ਜਿਹੜੀ ਦੀਵਾਰ ਕੂੜ ਦੀ ਅਸੀਂ ਤੋੜਨੀ ਹੈ, ਅਦਰਵਾਈਜ਼ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਕ ਜਲ ਤਰੰਗ ਜੈਸਾ। ਉਹਦੇ ਤੇ ਪਰਮਾਤਮਾ ਤੇ ਬੰਦੇ ਦੇ ਵਿੱਚ ਕੋਈ ਫਰਕ ਨਹੀਂ। ਫਰਕ ਸਿਰਫ ਇੰਨਾ ਕੁ ਹੈ ਕਿ ਕੋਈ ਉਹਨੂੰ ਜਲ ਕਹਿੰਦਾ, ਕੋਈ ਉਹਨੂੰ ਲਹਿਰ ਕਹਿੰਦਾ, ਲੇਕਿਨ ਹੈ ਇੱਕੋ ਹੀ ਚੀਜ਼ ਹੈ। ਸਿਰਫ ਕੂੜ ਦੀ ਜਿਹੜੀ ਦੀਵਾਰ ਤੋੜ ਲਈ ਜਿਸਨੇ, ਉਹ ਉਹਦੇ ਵਿੱਚ ਮਿਲ ਜਾਂਦਾ। ਸੋ ਆਓ ਇਹ ਬੇਨਤੀਆਂ ਕਰਦੇ ਹੋਏ ਚਰਨਾਂ ਦੇ ਵਿੱਚ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।